ਸਤਿਕਾਰਯੋਗ ਸਾਧ ਸੰਗਤ ਜੀਓ, 16 ਅਗਸਤ ਵਾਲੇ ਦਿਨ ਨਾਨਕਸ਼ਾਹੀ ਕੈਲੰਡਰ ਮੁਤਾਬਕ ਮਹੀਨਾ ਭਾਦਰੋਂ ਪ੍ਰਾਰੰਭ ਹੋਇਆ ਸੀ, ਜਿਸ ਦੇ ਸਬੰਧ ਵਿੱਚ ਅੱਜ ਆਪਾਂ ਥੋੜ੍ਹਾ ਸਮਾਂ ਵਿਚਾਰ ਕਰਾਂਗੇ। ਆਪਾਂ ਨੂੰ ਪਤਾ ਹੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦੋ Barahmahaa ਮੌਜੂਦ ਹਨ। ਇੱਕ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ, ਜੋ ਤੁਖਾਰੀ ਰਾਗ ਵਿੱਚ ਹੈ, ਅਤੇ ਦੂਸਰਾ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ, ਜੋ ਮਾਝ ਰਾਗ ਦੇ ਅੰਦਰ ਮੌਜੂਦ ਹੈ। ਸੋ ਅੱਜ ਆਪਾਂ Raag Tukhari ਵਿੱਚੋਂ ਭਾਦਰੋਂ ਦੇ ਮਹੀਨੇ ਬਾਰੇ ਵਿਚਾਰ ਸਾਂਝੀ ਕਰਾਂਗੇ। ਇਸ ਮਹੀਨੇ ਦੇ ਅੰਦਰ ਗੁਰੂ ਜੀ ਨੇ ਜੋ ਸਾਡੇ ਨਾਲ ਬਚਨ ਸਾਂਝੇ ਕੀਤੇ ਨੇ, ਜੀਵ ਰੂਪ ਇਸਤਰੀ ਆਪਣੀ ਜਵਾਨੀ ਦੇ ਨਸ਼ੇ ਵਿੱਚ ਆਪਣੇ ਪਤੀ ਪਰਮਾਤਮਾ ਨੂੰ ਭੁੱਲ ਜਾਂਦੀ ਏ ਤੇ ਉਸ ਮਾਲਕ ਨੂੰ ਭੁੱਲ ਕੇ ਭਰਮ ਵਿੱਚ ਪੈ ਜਾਂਦੀ ਏ, ਭਟਕਣਾ ਵਿੱਚ ਪੈ ਜਾਂਦੀ ਏ। ਇਸ ਸੋਹਣੀ ਰੁੱਤ ਵਿੱਚ ਜਿਸ ਦਾ ਜ਼ਿਕਰ ਗੁਰੂ ਜੀ ਕਰਦੇ ਨੇ, ਰੁੱਤ ਬਰਸ ਸੁਹੇਲੀਆ, ਸਾਵਨ ਭਾਦਵੇ ਆਨੰਦ ਜੀਓ। ਇਹ ਰੁੱਤ ਤਾਂ ਬੜੀ ਸੋਹਣੀ ਏ। ਇਸ ਰੁੱਤ ਵਿੱਚ ਬਰਸਾਤ ਹੁੰਦੀ ਏ, ਇਹਦੇ ਵਿੱਚ ਮੋਰ ਤੇ ਬਬੀਹੇ ਬੋਲਦੇ ਨੇ। ਦੂਜੇ ਪਾਸੇ ਧਰਤੀ ਉੱਤੇ ਸੱਪ ਨਿਕਲਦੇ ਨੇ, ਮੱਛਰ ਲੋਕਾਂ ਨੂੰ ਡੰਗ ਮਾਰਦੇ ਫਿਰਦੇ ਨੇ। ਜਦੋਂ ਬਰਸਾਤ ਹੋਣ ਨਾਲ ਧਰਤੀ ਉੱਤੇ ਜਲ ਥਲ ਹੋ ਜਾਂਦਾ ਹੈ ਤੇ ਉਦੋਂ ਡੱਡੂ ਵਗੈਰਾ ਆਪਣੀ ਬੋਲੀ ਬੋਲਦੇ ਨੇ। ਇਹ ਰੁੱਤ ਤੇ ਬੜੀ ਸੋਹਣੀ ਏ, ਆਨੰਦ ਮਾਣਨ ਵਾਲੀ ਏ, ਪਰ ਜਿਹੜੀ ਜੀਵ ਰੂਪ ਇਸਤਰੀ ਆਪਣੇ ਪਤੀ ਪਰਮੇਸ਼ਵਰ ਨਾਲੋਂ ਵਿਛੜੀ ਹੋਈ ਹੋਵੇ, ਉਸ ਨੂੰ ਇਹ ਸਾਰੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ।
ਉਸ ਨੂੰ ਮੋਰਾਂ ਦਾ ਪੈਲਾਂ ਪਾਉਣਾ ਸੁਖਾਂਦਾ ਨਹੀਂ, ਉਸ ਨੂੰ ਬਬੀਹੇ ਦਾ ਬੋਲਣਾ ਚੰਗਾ ਨਹੀਂ ਲੱਗਦਾ। ਉਹਨੂੰ ਤਾਂ ਜਿਹੜੇ ਮੱਛਰ ਡੰਗ ਮਾਰਦੇ ਨੇ, ਸੱਪ ਲੋਕਾਂ ਨੂੰ ਵੱਢਦੇ ਫਿਰਦੇ ਨੇ, ਉਹ ਭਿਆਨਕ ਨਜ਼ਾਰਾ ਉਹਦੀਆਂ ਅੱਖਾਂ ਦੇ ਸਾਹਮਣੇ ਆਉਂਦਾ ਹੈ, ਕਿਉਂਕਿ ਉਹ ਆਪਣੇ ਮਾਲਕ ਨਾਲੋਂ ਵਿਛੜੀ ਹੋਈ ਹੈ। ਅਖੀਰ ਵਿੱਚ ਗੁਰੂ ਜੀ ਨੇ ਸ਼ਬਦ ਵਿੱਚ ਆਪਾਂ ਨੂੰ ਇਹ ਬਚਨ ਸਮਝਾਏ ਨੇ ਕਿ ਸਾਨੂੰ ਆਪਣੇ ਗੁਰੂ ਨੂੰ ਪੁੱਛ ਕੇ ਉਸ ਰਾਹ ਤੇ ਤੁਰਨਾ ਚਾਹੀਦਾ ਹੈ ਜਿਸ ਰਾਹ ਤੇ ਤੁਰ ਕੇ ਅਸੀਂ ਆਪਣੇ ਮਾਲਕ ਪਤੀ ਪਰਮੇਸ਼ਵਰ ਨੂੰ ਮਿਲ ਸਕੀਏ। ਆਪਾਂ ਵਿਚਾਰ ਸ਼ੁਰੂ ਕਰਦੇ ਹਾਂ। ਇਸ ਤੋਂ ਪਹਿਲਾਂ ਮੈਂ ਇੱਕ ਛੋਟੀ ਜਿਹੀ ਘਟਨਾ ਜੋ ਸਤਿਕਾਰਯੋਗ ਮਸਕੀਨ ਜੀ ਦੇ ਨਾਲ ਵਾਪਰੀ, ਉਹ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ। ਮਸਕੀਨ ਜੀ ਦੱਸਦੇ ਸਨ ਕਿ ਉਹ ਇੱਕ ਕਿਸੇ ਸਭਾ ਵਿੱਚ, ਕਿਸੇ ਗੁਰਦੁਆਰੇ ਦੇ ਅੰਦਰ ਕਥਾ ਕਰਨ ਲਈ ਗਏ ਹੋਏ ਸਨ ਤੇ ਉਸ ਦਿਨ ਸੁਭਾਵਕ ਹੀ ਭਾਦਰੋਂ ਦਾ ਮਹੀਨਾ ਪ੍ਰਾਰੰਭ ਹੋਇਆ ਸੀ ਤੇ ਉਹ ਕਹਿੰਦੇ ਮੈਂ ਉੱਥੇ ਭਾਦਰੋਂ ਦੇ ਮਹੀਨੇ ਦੀ ਕਥਾ ਕੀਤੀ ਤੇ ਕਥਾ ਉਹਨਾਂ ਨੇ ਕੀਤੀ ਜਿਹੜਾ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਸ਼ਬਦ ਏ ਭਾਦਰੋਂ ਦੇ ਸੰਬੰਧ ਵਿੱਚ ਮਾਝ ਰਾਗ ਦੇ ਅੰਦਰ, ਉਸ ਸ਼ਬਦ ਦੀ। ਗੁਰੂ ਜੀ ਨੇ ਜੀਵ ਰੂਪ ਇਸਤਰੀ ਦਾ ਜ਼ਿਕਰ ਕੀਤਾ ਕਿ ਉਹ ਕਿਵੇਂ ਭਰਮਾਂ ਵਿੱਚ ਪੈ ਕੇ ਭੁੱਲੀ ਹੋਈ ਏ ਤੇ ਉਸ ਦਾ ਪਿਆਰ ਪਰਮਾਤਮਾ ਨੂੰ ਛੱਡ ਕੇ ਮਾਇਆ ਜਾਂ ਸੰਸਾਰਿਕ ਪਦਾਰਥਾਂ ਦੇ ਨਾਲ ਲੱਗਿਆ ਹੋਇਆ। ਗੁਰੂ ਜੀ ਦੱਸਦੇ ਨੇ, ਲੱਖਾਂ ਸ਼ਿੰਗਾਰ ਵੀ ਇਹ ਜੀਵ ਰੂਪ ਇਸਤਰੀ ਇਹਨਾਂ ਭਰਮਾਂ ਵਿੱਚ ਪੈ ਕੇ ਬਣਾਉਂਦੀ ਰਹੇ, ਉਹ ਕੰਮ ਕਿਸੇ ਲੇਖੇ ਵਿੱਚ ਨਹੀਂ ਆਉਂਦੇ। ਜਿਸ ਦਿਨ ਇਹ ਸਰੀਰ ਬਿਨਸੇਗਾ, ਉਸ ਵੇਲੇ ਇਹਦੇ ਸੰਗੀ ਸਾਥੀ, ਪਰਿਵਾਰ ਦੇ ਮੈਂਬਰ ਇਸ ਨੂੰ ਪ੍ਰੇਤ ਆਖਣਗੇ, ਜਮਦੂਤ ਇਹਨੂੰ ਫੜ ਕੇ ਲੈ ਜਾਣਗੇ। ਜਿਨ੍ਹਾਂ ਦੇ ਨਾਲ ਬਹੁਤ ਪਿਆਰ ਬਣਿਆ ਹੋਇਆ ਸੀ, ਉਹ ਇੱਕ ਖਿਣ ਮਾਤਰ ਵਿੱਚ ਹੀ ਇਹਨੂੰ ਛੱਡ ਕੇ ਇਸ ਤੋਂ ਪਰੇ ਹੋ ਜਾਣਗੇ। ਜਦੋਂ ਉਹ ਸਮਾਂ ਆਉਂਦਾ, ਜਦੋਂ ਜਮ ਲਿਜਾਂਦੇ ਨੇ, ਉਦੋਂ ਇਸ ਦਾ ਰੰਗ ਕਾਲਾ ਤੇ ਚਿੱਟਾ ਹੁੰਦਾ ਹੈ, ਭਾਵ ਰੰਗ ਤਬਦੀਲ ਹੁੰਦਾ ਹੈ ਦੇਹੀ ਦਾ। ਇਹਦਾ ਸਰੀਰ ਕੰਬਦਾ ਹੈ, ਹੱਥ ਮੁੜ ਜਾਂਦੇ ਨੇ। ਤੇ ਗੁਰੂ ਜੀ ਆਖਦੇ ਨੇ, ਭਾਈ ਇਹ ਜਿਹੜਾ ਸਰੀਰ ਦਾ ਸਮਾਂ ਹੈ, ਜ਼ਿੰਦਗੀ ਦਾ ਸਮਾਂ, ਇਹ ਕਰਮ ਕਮਾਉਣ ਦਾ ਸਮਾਂ ਸੀ। ਜਿਹੋ ਜਿਹੇ ਕਰਮ ਕਮਾਏ, ਫਿਰ ਉਹੋ ਜਿਹਾ ਹੀ ਇਸ ਨੂੰ ਫਲ ਮਿਲਣਾ ਹੈ। ਸੋ ਗੁਰੂ ਜੀ ਨੇ ਇਸ ਸ਼ਬਦ ਵਿੱਚ ਸਾਨੂੰ ਇਹ ਗੱਲ ਸਮਝਾਈ ਹੈ ਕਿ ਸਾਨੂੰ ਪਰਮਾਤਮਾ ਦੀ ਸ਼ਰਨ ਵਿੱਚ ਪੈਣਾ ਚਾਹੀਦਾ ਹੈ। ਪਰਮਾਤਮਾ ਸਾਨੂੰ ਬਚਾਉਣ ਵਾਲਾ ਹੈ, ਉਹ ਨਰਕਾਂ ਤੋਂ ਰੱਖਣ ਵਾਲਾ ਹੈ। ਸੋ ਸਾਨੂੰ ਉਹਦਾ ਸਹਾਰਾ ਲੈਣਾ ਚਾਹੀਦਾ ਹੈ। ਮਸਕੀਨ ਜੀ ਕਹਿੰਦੇ, ਜਦੋਂ ਮੈਂ ਸਾਰੀਆਂ ਗੱਲਾਂ ਕੀਤੀਆਂ ਕਿ ਮੌਤ ਆ ਜਾਣੀ ਹੈ, ਰੰਗ ਪੀਲਾ ਤੇ ਚਿੱਟਾ ਹੋਣਾ ਹੈ, ਜਮਦੂਤਾਂ ਨੇ ਫੜ ਕੇ ਲੈ ਜਾਣਾ ਹੈ, ਇਹ ਸਾਰੀਆਂ ਗੱਲਾਂ ਹੁਣ ਕਥਾ ਵਿੱਚ ਉਹਨਾਂ ਕਰਨੀਆਂ ਹੀ ਸਨ। ਜਦੋਂ ਕਥਾ ਦੀ ਸਮਾਪਤੀ ਹੋਈ, ਭੋਗ ਪਿਆ, ਤੇ ਉਹ ਕਹਿੰਦੇ ਨੇ ਕੋਈ ਦੋ ਚਾਰ ਬਜ਼ੁਰਗ ਮੇਰੇ ਕੋਲ ਆ ਗਏ ਤੇ ਮੈਨੂੰ ਆਖਣ ਲੱਗੇ, ਮਸਕੀਨ ਜੀ, ਅਸੀਂ ਤੇ ਤੁਹਾਨੂੰ ਬਹੁਤ ਸਿਆਣਾ ਸਮਝਦੇ ਸਾਂ, ਪਰ ਅੱਜ ਤੁਸੀਂ ਕੀ ਕੀਤਾ? ਤੇ ਮਸਕੀਨ ਜੀ ਕਹਿੰਦੇ ਨੇ, ਮੈਂ ਥੋੜ੍ਹਾ ਹੈਰਾਨ ਜਿਹਾ ਹੋ ਕੇ ਉਹਨਾਂ ਨੂੰ ਪੁੱਛਿਆ ਕਿ ਅੱਜ ਮੈਂ ਕੀ ਮਾੜਾ ਕਰ ਦਿੱਤਾ ਹੈ? ਉਹ ਕਹਿੰਦੇ ਨੇ, ਵਰ੍ਹੇ ਦਿਨਾਂ ਦੇ ਦਿਨ ਤੁਸੀਂ ਮੌਤ ਦੀਆਂ ਗੱਲਾਂ ਕਰਨ ਲੱਗ ਪਏ। ਜੇ ਤੁਹਾਨੂੰ ਵਰ੍ਹੇ ਦਿਨਾਂ ਦੇ ਦਿਨ ਦਾ ਪਤਾ ਹੋਵੇ ਤੇ ਠੀਕ ਹੈ, ਨਹੀਂ ਤੇ ਮੈਂ ਸੰਖੇਪ ਜਿਹਾ ਦੱਸ ਦੇਣਾ ਕਿ ਹਰ ਸਾਲ, ਹਰ ਦਿਨ ਜਿਹੜਾ ਹੈ ਇੱਕ ਸਾਲ ਬਾਅਦ ਆਉਂਦਾ ਹੈ। ਇਸੇ ਤਰ੍ਹਾਂ ਜਿਹੜਾ ਭਾਦਰੋਂ ਦਾ ਮਹੀਨਾ ਜਦੋਂ ਪ੍ਰਾਰੰਭ ਹੁੰਦਾ ਹੈ, ਉਹ ਦਿਨ ਫਿਰ ਇੱਕ ਸਾਲ ਬਾਅਦ ਹੀ ਆਏਗਾ। ਤੇ ਇਸ ਕਰਕੇ ਇਹਨੂੰ ਵਰ੍ਹੇ ਦਿਨਾਂ ਦਾ ਦਿਨ ਆਖਦੇ ਨੇ ਵੀ ਵਰ੍ਹੇ ਦਿਨ, ਵਰ੍ਹੇ ਪਿੱਛੋਂ ਆਉਣ ਵਾਲਾ ਦਿਨ। ਵੀ ਇਹ ਜਿਹੜਾ ਵਰ੍ਹੇ ਪਿੱਛੋਂ ਆਉਣ ਵਾਲਾ ਦਿਨ ਸੀ, ਤੁਹਾਨੂੰ ਚਾਹੀਦਾ ਸੀ ਇਹਦੇ ਤੇ ਕੋਈ ਚੰਗੇ ਬਚਨ ਕਰਦੇ, ਕੋਈ ਪਰਮਾਤਮਾ ਦੇ ਨਾਮ ਸਿਮਰਨ ਦੀ ਗੱਲ ਕਰਦੇ, ਕੋਈ ਜੀਵਨ ਕਿਵੇਂ ਜਿਉਣਾ ਹੈ, ਜ਼ਿੰਦਗੀ ਦੀਆਂ ਗੱਲਾਂ ਕਰਦੇ। ਤੁਸੀਂ ਤੇ ਮਰਨ ਦੀਆਂ ਗੱਲਾਂ ਛੋਹ ਲਈਆਂ ਤੇ ਤੁਸੀਂ ਤੇ ਸਾਡਾ ਸਾਰਾ ਮਹੀਨਾ ਹੀ ਖਰਾਬ ਕਰ ਦਿੱਤਾ। ਸੋ ਮਸਕੀਨ ਜੀ ਕਹਿ ਰਹੇ ਸਨ ਕਿ ਇਹੋ ਹੀ ਭਰਮ ਭੁਲੇਖਾ ਹੈ। ਮਨੁੱਖ ਜੀਵਨ ਦੀਆਂ ਗੱਲਾਂ, ਜ਼ਿੰਦਗੀ ਦੀਆਂ ਗੱਲਾਂ ਸੁਣਨਾ ਚਾਹੁੰਦਾ ਹੈ, ਪਰ ਮੌਤ ਦੀਆਂ ਨਹੀਂ ਸੁਣਨਾ ਚਾਹੁੰਦਾ, ਜੋ ਕਿ ਅਸਲੀਅਤ ਹੈ, ਜਿਹੜੀ ਕਿ ਹਰ ਹਾਲਤ ਵਿੱਚ ਇਹ ਗੱਲ ਵਾਪਰਨੀ ਹੀ ਵਾਪਰਨੀ ਹੈ। ਉਸ ਨੂੰ ਅਸੀਂ ਅੱਖੋਂ ਪਰੋਖੇ ਕਰਨਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਨਾਲ ਕੋਈ ਮੌਤ ਦੀਆਂ ਗੱਲਾਂ ਕਰੇ, ਕੋਈ ਮਰਨ ਦੀਆਂ ਗੱਲਾਂ ਕਰੇ ਤੇ ਮਰਨ ਵੇਲੇ ਦੇ ਦੁੱਖ ਨੂੰ ਸਾਡੇ ਸਾਹਮਣੇ ਰੱਖੇ। ਉਹ ਸਾਰਾ ਕੁਝ ਸੁਣ ਕੇ ਸਾਡੀ ਰੂਹ ਕੰਬ ਉੱਠਦੀ ਏ, ਸਾਨੂੰ ਉਹ ਚੰਗਾ ਨਹੀਂ ਲੱਗਦਾ। ਸਾਨੂੰ ਤੇ ਜ਼ਿੰਦਗੀ ਦੇ ਸੁੱਖ ਸੋਹਣੇ ਲੱਗਦੇ ਨੇ।
ਅਸੀਂ ਸੋਹਣਾ ਖਾਈਏ, ਚੰਗੇ ਕੱਪੜੇ ਪਹਿਨੀਏ, ਸੋਹਣਿਆਂ ਘਰਾਂ ਵਿੱਚ ਰਹੀਏ, ਸਾਡਾ ਦੁਨੀਆ ਦੇ ਵਿੱਚ ਮਾਣ ਸਨਮਾਨ ਹੋਵੇ, ਸਾਨੂੰ ਰੱਜ ਕੇ ਪਿਆਰ ਮਿਲੇ ਦੁਨੀਆ ਵਿੱਚੋਂ, ਇਹ ਚੀਜ਼ਾਂ ਅਸੀਂ ਚਾਹੁੰਦੇ ਹਾਂ। ਮੌਤ ਦਾ ਨਾਂ ਨਹੀਂ ਸੁਣਨਾ ਚਾਹੁੰਦੇ। ਸੋ ਆਓ ਅਸੀਂ ਇਸ ਭਾਦਰੋਂ ਦੇ ਮਹੀਨੇ ਵਿੱਚ ਜੋ Guru Nanak Sahib ਨੇ ਬਚਨ ਕੀਤੇ ਨੇ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਉਹਨਾਂ ਨੇ ਸ਼ੁਰੂ ਇੱਥੋਂ ਕੀਤਾ ਬਚਨ, ਭਾਦਉ ਭਰਮ ਭੁੱਲੀ ਭਰ ਜੋਬਨ ਪਛਤਾਣੀ। ਭਰਮ ਦਾ ਮਤਲਬ ਹੁੰਦਾ ਹੈ ਜੀ ਭਟਕਣਾ, ਤੇ ਇਸ ਨੂੰ ਮਿੱਥਿਆ ਗਿਆਨ ਵੀ ਆਖਦੇ ਨੇ। ਇੱਕ ਉਦਾਹਰਨ ਬੜੀ ਹੀ ਮਸ਼ਹੂਰ ਏ ਕਿ ਜਿਵੇਂ ਹਨੇਰੇ ਦੇ ਵਿੱਚ ਰੱਸੀ ਪਈ ਹੋਵੇ ਤੇ ਅਸੀਂ ਉਸ ਨੂੰ ਹਨੇਰੇ ਦੇ ਕਾਰਨ ਸੱਪ ਸਮਝ ਕੇ ਉਹ ਤੋਂ ਡਰਦੇ ਰਹੀਏ। ਜਦੋਂ ਦਿਨ ਨਿਕਲੇਗਾ, ਪ੍ਰਕਾਸ਼ ਹੋਏਗਾ, ਚਾਨਣ ਹੋਏਗਾ, ਤੇ ਉਸ ਰੱਸੀ ਦੀ, ਉਸ ਸੱਪ ਦੀ ਜਿਹੜੀ ਅਸਲੀਅਤ ਉਹ ਸਾਹਮਣੇ ਆ ਜਾਏਗੀ। ਇਸ ਨੂੰ ਭਰਮ ਆਖਦੇ ਨੇ, ਇਸ ਨੂੰ ਮਿੱਥਿਆ ਗਿਆਨ ਆਖਦੇ ਨੇ ਕਿ ਕਿਸੇ ਕਾਰਨ ਕੋਈ ਚੀਜ਼ ਅਸੀਂ ਜਿਸ ਤਰ੍ਹਾਂ ਦੀ ਉਹ ਸੀ, ਅਸੀਂ ਉਸ ਨੂੰ ਉਸ ਤਰ੍ਹਾਂ ਦਾ ਨਹੀਂ ਸਮਝ ਪਾਏ। ਇਹ ਸਾਰੇ ਦਾ ਸਾਰਾ ਸੰਸਾਰ ਹੈ ਤੇ ਇੱਕ ਭਰਮ ਭੁਲੇਖਾ ਹੀ ਏ। ਅਸੀਂ ਇਸ ਨੂੰ, ਜੋ ਇਹ ਸੰਸਾਰ ਹੈ, ਉਸ ਅਸਲੀਅਤ ਨੂੰ ਸਮਝ ਨਹੀਂ ਸਕੇ। ਜੇ ਸਾਨੂੰ ਇਹ ਸਮਝ ਆ ਜਾਏ ਕਿ ਇਹ ਸੰਸਾਰ ਸੁਪਨੇ ਦੀ ਤਰ੍ਹਾਂ ਏ, ਅਸੀਂ ਇੱਥੇ ਸਦਾ ਨਹੀਂ ਰਹਿਣਾ, ਕਿਉਂਕਿ ਸੁਪਨਾ ਸਦਾ ਨਹੀਂ ਰਹਿੰਦਾ, ਉਹ ਟੁੱਟ ਜਾਂਦਾ ਥੋੜ੍ਹੇ ਸਮੇਂ ਬਾਅਦ। ਇਸੇ ਤਰ੍ਹਾਂ ਹੀ ਇਸ ਸੰਸਾਰ ਵਿੱਚ ਅਸੀਂ ਸਦਾ ਨਹੀਂ ਰਹਿਣਾ। ਜੇ ਸਾਨੂੰ ਇਸ ਅਸਲੀਅਤ ਦੀ ਸਮਝ ਆ ਜਾਏ, ਫਿਰ ਅਸੀਂ ਕੁਝ ਮਾੜਾ ਕਰਮ ਨਹੀਂ ਕਰਾਂਗੇ, ਕਿਸੇ ਦਾ ਬੁਰਾ ਨਹੀਂ ਕਰਾਂਗੇ, ਕਿਸੇ ਨਾਲ ਧੋਖਾਧੜੀ ਨਹੀਂ ਕਰਾਂਗੇ, ਕਿਸੇ ਨੂੰ ਮੰਦੇ ਸ਼ਬਦ ਨਹੀਂ ਬੋਲਾਂਗੇ, ਕਿਉਂਕਿ ਅਸੀਂ 4 ਦਿਨਾਂ ਦੇ ਪ੍ਰਾਹੁਣੇ ਹਾਂ, ਚਲਿਆਂ ਜਾਣਾ ਹੈ। ਪਰ ਇਹ ਅਸਲੀਅਤ ਸਾਨੂੰ ਸਮਝ ਨਹੀਂ ਆਉਂਦੀ। ਅਸੀਂ ਇਸ ਨੂੰ ਭਰਮ ਵਿੱਚ ਪੈ ਕੇ ਅਸਲੀਅਤ ਸਮਝਿਆ ਹੋਇਆ ਹੈ ਕਿ ਜਿਵੇਂ ਇੱਥੇ ਅਸੀਂ ਸਦਾ ਹੀ ਰਹਿਣਾ ਹੈ, ਜੋ ਕੁਝ ਸਾਡੇ ਕੋਲ ਏ ਇਹ ਸਦਾ ਹੀ ਸਾਡਾ ਰਹਿਣਾ ਹੈ। ਇਹੋ ਹੀ ਭਰਮ ਹੈ। ਸੋ ਇਸ ਭਰਮ ਭੁਲੇਖੇ ਵਿੱਚ ਪੈ ਕੇ ਜੀਵ ਰੂਪ ਇਸਤਰੀ ਭੁੱਲੀ ਹੋਈ ਏ। ਭਰ ਜੋਬਨ ਪਛਤਾਣੀ, ਜਵਾਨੀ ਦਾ ਸਮਾਂ, ਉਹਦੇ ਵਿੱਚ ਸੱਚੀ ਮੁੱਚੀ ਭਰਮ ਹੀ ਹੁੰਦੇ ਨੇ, ਅਸਲੀਅਤ ਸਮਝ ਹੀ ਨਹੀਂ ਆਉਂਦੀ।
ਅਸਲੀਅਤ ਤੋਂ ਕੋਹਾਂ ਦੂਰ ਹੁੰਨੇ ਹਾਂ ਅਸੀਂ ਜਦੋਂ ਜਵਾਨੀ ਉਮਰ ਵਿੱਚ ਹੁੰਨੇ ਹਾਂ। ਭਾਵੇਂ ਸਾਰੇ ਨਹੀਂ, ਵਿਰਲੇ ਵਿਰਲੇ ਲੋਕ ਹੁੰਦੇ ਨੇ ਜਿਹੜੇ ਜਵਾਨੀ ਵਿੱਚ ਵੀ ਇਸ ਸੰਸਾਰ ਦੀ ਅਸਲੀਅਤ ਨੂੰ ਪਹਿਚਾਨ ਲੈਂਦੇ ਨੇ ਜਾਂ ਜਿਨ੍ਹਾਂ ਨੂੰ ਪਹਿਚਾਨਣ ਦਾ ਪਰਮਾਤਮਾ ਵੱਲੋਂ ਮੌਕਾ ਮਿਲ ਜਾਂਦਾ ਹੈ। ਨਹੀਂ ਤੇ ਅਸੀਂ ਬਹੁ ਗਿਣਤੀ ਲੋਕ ਇਸ ਜਵਾਨੀ ਦੀ ਉਮਰ ਵਿੱਚ ਭਰਮਾਂ ਭੁਲੇਖਿਆਂ ਵਿੱਚ ਪੈ ਕੇ, ਯਾਨੀ ਅਸੀਂ ਅਸਲੀਅਤ ਨੂੰ ਨਾ ਸਮਝ ਕੇ ਆਪਣੀ ਜ਼ਿੰਦਗੀ ਦਾ ਸਮਾਂ ਅਜਾਈਂ ਗੁਆ ਬਹਿੰਦੇ ਹਾਂ ਤੇ ਫਿਰ ਪਛਤਾਣੀ, ਫਿਰ ਕੇਵਲ ਤੇ ਕੇਵਲ ਸਾਡੇ ਪੱਲੇ ਪਛਤਾਵਾ ਹੀ ਰਹਿ ਜਾਂਦਾ ਹੈ। ਗੁਰੂ ਜੀ ਆਖਦੇ, ਜਲ ਥਲ ਨੀਰ ਭਰੇ, ਬਰਸ ਰੁੱਤੇ ਰੰਗ ਮਾਣੀ। ਬਰਸ ਰੁੱਤੇ ਦਾ ਮਤਲਬ ਹੈ ਬਰਸਾਤ ਦੀ ਰੁੱਤ। ਜਿਸ ਬਰਸਾਤ ਦੀ ਰੁੱਤ ਵਿੱਚ ਰੰਗ ਮਾਣੀ ਤੋਂ ਮਤਲਬ ਹੈ ਬੜਾ ਆਨੰਦ ਮਾਣਿਆ ਜਾ ਸਕਦਾ ਸੀ, ਕਿਉਂਕਿ ਧਰਤੀ ਉੱਤੇ ਪਾਣੀ ਸੀ, ਚਾਰ ਚੁਫੇਰੇ ਵਨਸਪਤੀ ਹਰੀ ਭਰੀ ਹੋਈ ਸੀ, ਸੋਹਣਾ ਮੌਸਮ ਤੇ ਬਹਾਰ ਸੀ, ਜਿਸ ਦਾ ਆਨੰਦ ਮਾਣਨਾ ਸੀ। ਪਰ ਪਛਤਾਵਾ ਕਿਉਂ ਬਣਿਆ? ਕਿਉਂਕਿ ਇਹ ਜੋਬਨ ਦੇ ਅੰਦਰ, ਜਵਾਨੀ ਦੇ ਅੰਦਰ ਜੀਵ ਰੂਪ ਇਸਤਰੀ ਆਪਣੇ ਪਤੀ ਪਰਮਾਤਮਾ ਨੂੰ ਭੁੱਲ ਗਈ। ਗੁਰੂ ਜੀ ਨੇ ਲਿਖਿਆ ਹੋਇਆ ਬਾਣੀ ਵਿੱਚ, ਰੁੱਤ ਬਰਸ ਸੁਹੇਲੀਆ, ਸਾਵਨ ਭਾਦਵੇਂ ਆਨੰਦ ਜੀਓ। ਸੋਹਣੀ ਰੁੱਤ ਹੈ ਬਰਸਾਤ ਦੀ, ਸਾਉਣ ਤੇ ਭਾਦਰੋਂ ਦਾ ਮਹੀਨਾ ਏ, ਇਹਦੇ ਵਿੱਚ ਆਨੰਦ ਮਾਣਿਆ ਜਾ ਸਕਦਾ ਸੀ, ਪਰ ਜਵਾਨੀ ਨੇ ਸਾਨੂੰ ਭਰਮ ਭੁਲੇਖੇ ਵਿੱਚ ਪਾਈ ਰੱਖਿਆ ਤੇ ਅਖੀਰ ਜਦੋਂ ਸਮਝ ਆਉਂਦੀ ਏ, ਉਦੋਂ ਪਛਤਾਵਾ ਹੀ ਪੱਲੇ ਰਹਿ ਜਾਂਦਾ ਹੈ। ਅੱਗੇ ਗੁਰੂ ਜੀ ਨੇ ਆਖਿਆ, ਬਰਸੈ ਨਿਸ ਕਾਲੀ, ਕਿਉ ਸੁਖ ਬਾਲੀ, ਦਾਦਰ ਮੋਰ ਲਵੰਤੇ। ਬਰਸੈ ਨਿਸ ਕਾਲੀ, ਕਾਲੀ ਨਿਸ ਮੈਨੇ ਰਾਤ, ਜਿਵੇਂ ਗੁਰੂ ਜੀ ਨੇ ਆਖਿਆ, ਨਿਸ ਅੰਧਿਆਰੀ ਸੁੱਤੀਏ, ਕਿਉ ਪਿਰ ਬਿਨ ਰੈਣ ਵਿਹਾਏ। ਬਰਸੈ ਨਿਸ ਕਾਲੀ, ਇਸ ਕਾਲੀ ਬੋਲੀ ਰਾਤ ਦੇ ਅੰਦਰ ਬਰਸਾਤ ਹੁੰਦੀ ਏ ਤੇ ਜਿਹੜੀ ਇਸਤਰੀ ਆਪਣੇ ਪਤੀ ਨਾਲੋਂ ਵਿਛੜੀ ਹੋਈ ਏ, ਕਿਉ ਸੁਖ ਬਾਲੀ, ਉਸ ਬਾਲੜੀ ਨੂੰ ਸੁਖ ਕਿਵੇਂ ਮਿਲੇ? ਇੱਥੇ ਭਾਵ ਇਹਦਾ ਇਹ ਹੈ ਕਿ ਜਿਹੜੀਆਂ ਜੀਵ ਰੂਪ ਇਸਤਰੀਆਂ ਆਪਣੇ ਪਤੀ ਪਰਮੇਸ਼ਵਰ ਨਾਲੋਂ ਵਿਛੜੀਆਂ ਹੋਈਆਂ ਨੇ, ਉਹਨਾਂ ਬਾਲੜੀਆਂ ਨੂੰ ਕਿਵੇਂ ਆਤਮਿਕ ਸੁੱਖ ਮਿਲ ਸਕਦਾ ਹੈ?
ਦਾਦਰ ਮੋਰ ਲਵੰਤੇ, ਇਸ ਸੋਹਣੀ ਬਰਸਾਤ ਦੀ ਰੁੱਤ ਵਿੱਚ ਦਾਦਰ ਮੈਨੇ ਡੱਡੂ, ਮੋਰ ਲਵੰਤੇ, ਲਵੰਤੇ ਮੈਨੇ ਬੋਲਦੇ ਹਨ। ਡੱਡੂ ਤੇ ਮੋਰ ਬੋਲਦੇ ਹਨ, ਮੋਰ ਪੈਲਾਂ ਪਾਉਂਦੇ ਹਨ। ਇਸ ਸੋਹਣੀ ਆਵਾਜ਼ ਨੂੰ ਸੁਣ ਕੇ ਜੀਵ ਰੂਪ ਇਸਤਰੀ ਸੁੱਖ ਨਹੀਂ ਮਾਣ ਸਕਦੀ। ਅੱਗੇ ਦੱਸਿਆ, ਪ੍ਰਿਉ ਪ੍ਰਿਉ ਚਵੈ ਬਬੀਹਾ ਬੋਲੇ, ਭੁਯੰਗਮ ਫਿਰਹਿ ਡਸੰਤੇ। ਬਬੀਹਾ ਆਕਾਸ਼ ਵਿੱਚ ਉਡਾਰੀਆਂ ਮਾਰਦਾ, ਚਵੈ ਮੈਨੇ ਬੋਲਦਾ ਹੈ, ਹਰ ਵਕਤ ਉਹ ਪ੍ਰਿਉ ਪ੍ਰਿਉ ਦੀ ਆਵਾਜ਼ ਕਰਦਾ। ਉਹ ਭਾਵੇਂ ਉਹਦੀ ਆਵਾਜ਼ ਕਿੰਨੀ ਮਿੱਠੀ ਹੋਵੇ, ਕਿੰਨੀ ਪਿਆਰੀ ਲੱਗਦੀ ਹੋਵੇ, ਪਰ ਜਿਹੜੀ ਜੀਵ ਰੂਪ ਇਸਤਰੀ ਆਪਣੇ ਪਤੀ ਪਰਮੇਸ਼ਵਰ ਨਾਲੋਂ ਵਿਛੜੀ ਹੋਈ ਏ, ਉਹਨੂੰ ਨਾ ਮੋਰਾਂ ਦੀਆਂ ਪੈਲਾਂ ਚੰਗੀਆਂ ਲੱਗਦੀਆਂ ਨੇ, ਨਾ ਡੱਡੂਆਂ ਦਾ ਗੜੈਂ ਗੜੈਂ ਕਰਨਾ ਭਾਉਂਦਾ ਏ, ਨਾ ਬਬੀਹੇ ਦਾ ਆਕਾਸ਼ ਵਿੱਚ ਉਡਾਰੀਆਂ ਮਾਰਨਾ ਤੇ ਪ੍ਰਿਉ ਪ੍ਰਿਉ ਦੀ ਆਵਾਜ਼ ਕਰਨੀ ਚੰਗੀ ਲੱਗਦੀ ਏ। ਉਹਨੂੰ ਤੇ ਇਹ ਦਿਸਦਾ, ਭੁਯੰਗਮ ਫਿਰੈ ਡਸੰਤੇ, ਭਈ ਇੱਥੇ ਤੇ ਸੱਪ ਹੀ ਨਿਕਲੇ ਹੋਏ ਨੇ ਧਰਤੀ ਉੱਤੇ, ਜਿਹੜੇ ਲੋਕਾਂ ਨੂੰ ਡੰਗ ਮਾਰਦੇ ਫਿਰਦੇ ਨੇ। ਅਸਲ ਵਿੱਚ ਇਹ ਉਹਦੀ ਆਪਣੀ ਮਾਨਸਿਕ ਅਵਸਥਾ ਹੈ, ਜਿਸ ਦਾ ਜ਼ਿਕਰ ਅੱਗੇ ਗੁਰੂ ਜੀ ਨੇ ਹੋਰ ਕੀਤਾ ਹੈ। ਆਖਦੇ ਨੇ, ਮੱਛਰ ਡੰਗ ਸਾਇਰ ਭਰ ਸੁਭਰ, ਬਿਨ ਹਰ ਕਿਉ ਸੁਖ ਪਾਈਐ। ਭਾਵੇਂ ਮੋਰ ਪੈਲਾਂ ਪਾਉਂਦੇ ਨੇ, ਬਬੀਹਾ ਪ੍ਰਿਉ ਪ੍ਰਿਉ ਦੀ ਆਵਾਜ਼ ਕਰਦਾ ਹੈ, ਉਹ ਉਸ ਨੂੰ ਚੰਗਾ ਨਹੀਂ ਲੱਗਦਾ, ਪਰ ਉਸ ਨੂੰ ਇਹ ਜਿਹੜੇ ਸੱਪ ਡੰਗ ਮਾਰਦੇ ਫਿਰਦੇ ਨੇ, ਮੱਛਰ ਲੜਦੇ ਫਿਰਦੇ ਨੇ, ਜਲ ਥਲ ਭਰਿਆ ਹੋਇਆ, ਸਰੋਵਰ, ਤਲਾਬ, ਛੱਪੜ ਪਾਣੀ ਨਾਲ ਭਰੇ ਹੋਏ ਨੇ, ਉਹਨੂੰ ਇਹ ਚੀਜ਼ਾਂ ਡਰਾਉਣੀਆਂ ਲੱਗਦੀਆਂ ਨੇ। ਕਿਉਂ ਡਰਾਉਣੀਆਂ ਲੱਗਦੀਆਂ ਨੇ? ਬਿਨ ਹਰ, ਕਿਉਂਕਿ ਉਹ ਆਪਣੇ ਪਰਮ ਪਿਤਾ ਪਰਮਾਤਮਾ ਨਾਲੋਂ ਵਿਛੜੀ ਹੋਣ ਕਰਕੇ ਕਿਉ ਸੁਖ ਪਾਈਐ। ਉਹ ਜੀਵ ਰੂਪ ਇਸਤਰੀ, ਉਹ ਬਾਲੜੀ ਕਿਵੇਂ ਆਤਮਿਕ ਸੁੱਖ ਮਾਣ ਸਕਦੀ ਹੈ? ਅਖੀਰ ਵਿੱਚ ਗੁਰੂ ਜੀ ਨੇ ਆਖਿਆ, ਨਾਨਕ ਪੂਛ ਚੱਲੋ ਗੁਰ ਆਪਣੇ, ਜਹ ਪ੍ਰਭ ਤਹ ਹੀ ਜਾਈਐ। ਸਤਿਗੁਰੂ ਜੀ ਆਖਦੇ ਨੇ, ਇਸ ਸੁਹਾਵਣੀ ਰੁੱਤ ਵਿੱਚ ਦੁਖੀ ਹੋਣ ਦੀ ਜ਼ਰੂਰਤ ਨਹੀਂ। ਮੈਨੂੰ ਤੇ ਇਹ ਚਾਹੀਦਾ ਕਿ ਮੈਂ ਆਪਣੇ ਗੁਰੂ ਨੂੰ ਪੁੱਛ ਕੇ ਜੀਵਨ ਜੀਵਾਂ। ਗੁਰੂ ਨੂੰ ਪੁੱਛ ਕੇ ਜਿਵੇਂ ਜੋ ਗੁਰੂ ਜੀ ਹੁਕਮ ਕਰਨ, ਮੈਂ ਉਹਨਾਂ ਬਚਨਾਂ ਤੇ ਅਮਲ ਕਰਾਂ। ਤੇ ਗੁਰੂ ਜੀ ਤੇ ਹਮੇਸ਼ਾ ਇਹੀ ਆਖਦੇ ਨੇ, ਭਾਈ ਨਾਮ ਜਪੋ, ਸੇਵਾ ਕਰੋ, ਧਰਮ ਕਰਮ ਕਮਾਵੋ, ਪਰਉਪਕਾਰ ਦੇ ਕੰਮ ਕਰੋ, ਧਰਮ ਦੀ ਕਿਰਤ ਕਰੋ ਤੇ ਵੰਡ ਛਕੋ। ਫਿਰ ਜਦੋਂ ਅਸੀਂ ਇਹ ਗੁਰੂ ਜੀ ਦੇ ਆਖੇ ਲੱਗ ਕੇ ਕਰਮ ਕਮਾਵਾਂਗੇ, ਜਹ ਪ੍ਰਭ ਤਹ ਹੀ ਜਾਈਐ, ਜਿੱਥੇ ਸਾਡਾ ਗੁਰੂ ਦੱਸੇਗਾ ਕਿ ਇਸ ਜਗ੍ਹਾ ਤੇ ਪ੍ਰਭੂ ਹੈ, ਭਾਵ ਇਸ ਤਰ੍ਹਾਂ ਕਰਨ ਦੇ ਨਾਲ ਪ੍ਰਭੂ ਨਾਲ ਮਿਲਾਪ ਹੋ ਸਕਦਾ ਹੈ, ਸਾਨੂੰ ਉੱਥੇ ਹੀ ਜਾਣਾ ਚਾਹੀਦਾ, ਸਾਨੂੰ ਉਹ ਹੀ ਕਰਮ ਕਮਾਉਣੇ ਚਾਹੀਦੇ ਨੇ ਜੋ ਗੁਰੂ ਜੀ ਦੱਸਦੇ ਹਨ। ਜੇ ਅਸੀਂ ਗੁਰੂ ਜੀ ਦੇ ਦੱਸੇ ਮਾਰਗ ਤੇ ਚੱਲਾਂਗੇ ਤੇ ਸਦੀਵ ਕਾਲ ਲਈ ਸਾਨੂੰ ਆਤਮਿਕ ਸੁੱਖ ਮਿਲੇਗਾ। ਜੇ ਗੁਰ ਦਰਸਾਏ ਮਾਰਗ ਤੇ ਨਹੀਂ ਚੱਲਾਂਗੇ ਤੇ ਫਿਰ ਅਸੀਂ ਸੈਂਕੜੇ ਸੁੱਖਾਂ ਵਿੱਚ ਹੁੰਦੇ ਹੋਏ ਵੀ, ਦੁਨਿਆਵੀ ਸੁੱਖਾਂ ਵਿੱਚ ਹੁੰਦੇ ਹੋਏ ਵੀ ਮਾਨਸਿਕ ਤੌਰ ਤੇ ਦੁਖੀ ਹੀ ਰਹਾਂਗੇ। ਕਬੀਰ ਸਾਹਿਬ ਨੇ ਬਹੁਤ ਸੋਹਣਾ ਬਚਨ ਲਿਖਿਆ ਆਪਣੀ ਬਾਣੀ ਵਿੱਚ। ਉਹ ਆਖਦੇ ਨੇ, ਕਬੀਰ ਅੰਬਰ ਘਨ ਹਰ ਛਾਇਆ, ਬਰਖ ਭਰੇ ਸਰ ਤਾਲ, ਚਾਤ੍ਰਿਕ ਜਿਉ ਤਰਸਤ ਰਹੇ, ਤਿਨ ਕੋ ਕੌਣ ਹਵਾਲ। ਭਾਵੇਂ ਸੋਹਣੀ ਰੁੱਤ ਵਿੱਚ ਚਾਰ ਚੁਫੇਰੇ ਬੱਦਲ ਛਾਏ ਹੁੰਦੇ ਨੇ ਆਕਾਸ਼ ਵਿੱਚ, ਮੀਂਹ ਦੇ ਪੈਣ ਨਾਲ ਸਭ ਸਰੋਵਰ ਤਲਾਬ ਭਰ ਜਾਂਦੇ ਨੇ, ਪਰ ਚਾਤ੍ਰਿਕ ਨੂੰ ਤੇ ਇੱਕ ਸੁਆਂਤੀ ਬੂੰਦ ਚਾਹੀਦੀ ਹੁੰਦੀ ਏ। ਜੇ ਉਸ ਨੂੰ ਉਹ ਸੁਆਂਤੀ ਬੂੰਦ ਨਾ ਮਿਲੇ ਤੇ ਉਹਨੂੰ ਇਹਨਾਂ ਸਰੋਵਰਾਂ ਦੇ ਭਰਿਆਂ ਹੋਇਆਂ ਨਾਲ ਕੀ ਭਾਅ, ਭਾਵ ਉਹਦੇ ਕਿਸ ਕੰਮ, ਉਹਨੂੰ ਇਹਨਾਂ ਨਾਲ ਕੀ ਮਤਲਬ ਜਾਂ ਸਰੋਕਾਰ, ਉਹਨੂੰ ਤੇ ਇੱਕ ਬੂੰਦ ਚਾਹੀਦੀ ਏ। ਇਸੇ ਤਰ੍ਹਾਂ ਇਸ ਜੀਵ ਰੂਪ ਇਸਤਰੀ ਨੂੰ ਪਰਮੇਸ਼ਵਰ ਦਾ ਪਿਆਰ ਚਾਹੀਦਾ ਹੈ, ਪਰਮਾਤਮਾ ਨਾਲ ਮਿਲਾਪ ਚਾਹੀਦਾ ਹੈ। ਜੇ ਉਹ ਮਿਲਾਪ ਨਾ ਹੋਵੇ ਤੇ ਭਾਵੇਂ ਇਹਦੇ ਕੋਲ ਲੱਖਾਂ ਸਾਜੋ ਸਮਾਨ ਸੰਸਾਰਿਕ ਤੌਰ ਤੇ ਇਕੱਠੇ ਹੋਣ, ਉਹ ਸਦਾ ਨਾਲ ਨਹੀਂ ਨਿਭਣ ਵਾਲੇ। ਕਿਉਂਕਿ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੇ ਬਚਨ ਆਖੇ ਸਨ ਭਾਦਰੋਂ ਦੇ ਮਹੀਨੇ ਵਿੱਚ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਇਹ ਜੋ ਕੁਝ ਵੀ ਅਸੀਂ ਇਕੱਠਾ ਕਰੀ ਫਿਰਦੇ ਹਾਂ, ਇਹ ਸਾਡੇ ਕਿਸੇ ਵੀ ਕੰਮ ਵਿੱਚ ਆਉਣ ਵਾਲਾ ਨਹੀਂ। ਸੋ ਸਾਨੂੰ ਚਾਹੀਦਾ ਹੈ ਅਸੀਂ ਆਪਣੇ ਗੁਰੂ ਜੀ ਦਾ ਬਚਨ ਮੰਨੀਏ, ਚੰਗੇ ਸਿਆਣੇ ਇਨਸਾਨ ਬਣੀਏ, ਗੁਰੂ ਦੇ ਸੱਚੇ ਸਿੱਖ ਬਣੀਏ, ਗੁਰੂ ਆਖੇ ਲੱਗ ਕੇ ਆਪਣਾ ਜੀਵਨ ਸਫਲ ਬਣਾਈਏ। ਸੋ ਆਪ ਜੀ ਦੇ ਨਾਲ ਅੱਜ ਇੰਨੇ ਕੁ ਬਚਨ ਸਾਂਝੇ ਕੀਤੇ ਨੇ। Guru Nanak Sahib ਜੀ ਦੇ ਸ਼ਬਦ ਵਿੱਚੋਂ ਜੋ ਉਹਨਾਂ ਨੇ ਤੁਖਾਰੀ ਰਾਗ ਵਿੱਚ ਭਾਦਰੋਂ ਦੇ ਮਹੀਨੇ ਦੇ ਸਿਰਲੇਖ ਥੱਲੇ ਉਚਾਰਿਆ ਹੋਇਆ ਹੈ। ਵਿਚਾਰ ਕਰਦਿਆਂ ਮੇਰੇ ਪਾਸੋਂ ਬਹੁਤ ਭੁੱਲਾਂ ਹੁੰਦੀਆਂ ਨੇ, ਉਹਨਾਂ ਲਈ ਆਪ ਜੀ ਨੇ ਖਿਮਾ ਕਰਨਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।